ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ baljindernewdeep786 channel ਤੇ, ਤੇ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਅੱਜ ਦਾ ਵਲੌਗ ਆਪਣੀ ਗੱਡੀ ਹੈਗੀ 0278 ਦਾ ਵਲੌਗ ਹੈਗਾ, ਤੇ ਚੈੱਕ ਕਰ ਲਿਓ ਵੀਡੀਓ ਤੁਸੀਂ। ਤੇ ਪਹਿਲਾਂ ਵਾਲੀ ਵੀਡੀਓ ਆਪਾਂ ਅਪਲੋਡ ਕਰੀ ਸੀਗੀ ਇੱਕ, ਸ਼ਾਮੀ ਕਰਾਂਗੇ ਅਪਲੋਡ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਮਿੱਤਰੋ, ਆਪਾਂ ਨੂੰ ਵੀਡੀਓ ਡੇਲੀ ਅਪਲੋਡ ਕਰਿਆ ਕਰਾਂਗੇ ਆਪਾਂ। ਤੇ ਆਪਣੀ ਗੱਡੀ ਦਾ ਵਲੌਗ ਵੀ ਆ ਰਿਹਾ ਹੈਗਾ, 3 ਦਿਨਾਂ ਬਾਅਦ ਆ ਰਿਹਾ ਫੁੱਲ ਵਲੌਗ, ਤੇ ਉਹਨੂੰ ਤੁਸੀਂ ਰਿਸਪੌਂਸ ਬਹੁਤ ਜ਼ਿਆਦਾ ਵਧੀਆ ਦਿਓਗੇ, ਮੈਨੂੰ ਆਸ ਆ ਤੁਹਾਡੇ ਤੱਕ। ਤੇ ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਬਹੁਤ ਇਹੀ ਆਸ ਕਰਦੇ ਹਾਂ ਕਿ ਪਰਮਾਤਮਾ ਤੁਹਾਨੂੰ ਰਾਜੀ ਖੁਸ਼ੀ ਰੱਖੇ, ਤੇ ਸਾਡੇ ਵੀਡੀਓ ਨੂੰ ਲਾਈਕ ਜ਼ਰੂਰ।
A few moments later.
ਸੋ ਗੱਲਾਂ ਤੋਂ ਬਾਅਦ ਕਰਦੇ ਹਾਂ ਕੋਈ ਕੰਮ ਦੀ ਗੱਲ ਮਿੱਤਰੋ। ਆਹ ਗੱਡੀ ਆਪਣੀ ਅੰਮ੍ਰਿਤਸਰ ਤੋਂ ਆਈ ਸੀਗੀ ਤੇ 85 ਵਾਲੀ ਗੱਡੀ ਆਪਣੀ, ਤੇ ਭਾਊ ਬੰਦਾ ਬਹੁਤ ਗੁੱਡ ਬੰਦਾ, ਨਾਈਸ।
अभी मजा आएगा ना भिड़ू। माल की।
ਸੋ ਮਿੱਤਰੋ, ਇੱਕ ਗੱਲ ਕਹਿਣੀ ਸੀਗੀ ਤੁਹਾਨੂੰ, ਇਹ ਵੀਡੀਓ ਜਿਹੜੀ ਵਲੌਗ ਆਪਾਂ ਜੇ ਵੀਡੀਓ ਕਹਿ ਸਕਦੇ ਹੋ, ਆਪਣਾ ਵਲੌਗ ਕਹਿ ਸਕਦੇ ਹੋ ਤੁਸੀਂ, ਇਹ ਆਪਾਂ ਨਹੀਂ ਤਿਆਰ ਕੀਤਾ, ਨਾ ਹੀ ਆਪਾਂ ਐਡਿਟ ਕੀਤਾ, ਇਹ ਆਪਾਂ ਨੂੰ ਆਪਣੇ ਵੀਰ ਨੇ ਬਣਾ ਕੇ ਭੇਜਿਆ ਸੀਗਾ। ਸੋ ਆਪਾਂ ਉਹਦਾ ਮਾਣ ਰੱਖਦੇ ਹੋਏ ਇਹਨੂੰ ਆਪਣੇ ਚੈਨਲ 'ਤੇ ਅਪਲੋਡ ਕਰਾਂਗੇ, ਤੇ ਆਪਣਾ ਵਲੌਗ ਜਿਹੜਾ ਆਪਾਂ ਤਿਆਰ ਕੀਤਾ ਉਹ ਆਪਾਂ ਕੱਲ੍ਹ ਨੂੰ ਅਪਲੋਡ ਕਰਾਂਗੇ। ਤਾਂ ਸਾਨੂੰ ਆਸ ਆ ਵੀ ਤੁਸੀਂ ਦੋਨਾਂ ਹੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓਗੇ, ਕਿਉਂਕਿ ਉਹ ਵੀਰ ਆਪਣਾ ਬਹੁਤ ਹੀ ਜ਼ਿਆਦਾ ਖਾਸਾ ਵੀਰ ਹੈਗਾ, ਤੇ ਉਸਨੇ ਆਪਾਂ ਨੂੰ 83 53 85 41 0478 1278 ਗੱਡੀ ਦੀ ਵੀਡੀਓ ਕਲਿੱਪਾਂ ਲਾ ਕੇ ਉਹਨੇ ਆਪਾਂ ਨੂੰ ਬਲੌਗ ਤਿਆਰ ਕਰਕੇ ਭੇਜਿਆ, ਤੇ ਆਪਾਂ ਉਹਨੂੰ ਜਵਾਬ ਵੀ ਨਹੀਂ ਦੇ ਸਕਦੇ ਕਿਉਂ ਆਪਣੇ ਨਾਲ ਖਾਸਾ ਜ਼ਿਆਦਾ ਪਿਆਰ ਆ ਉਹ ਬਾਈ ਦਾ, ਤੇ ਤਾਂ ਕਰਕੇ ਤੇ ਆਪਾਂ ਨੂੰ ਉਹਦਾ ਅਪਲੋਡ ਕਰਨਾ ਪਊਗਾ ਵਲੌਗ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਫਰੀਦਕੋਟ ਵਾਲੀ
ਆਏਗਾ ਨਾ ਭਿੜੂ।
ਦਿਓ ਮਿੱਤਰੋ, ਤੁਹਾਡੇ ਸਪੋਰਟ ਨਾਲ ਆਪਾਂ ਤੁਹਾਨੂੰ ਡੇਲੀ ਦਾ ਇੱਕ ਵੀਡੀਓ ਅਪਲੋਡ ਕਰ ਦਿਆਂਗੇ। ਬਹੁਤ ਜ਼ਿਆਦਾ ਰਿਸਕ ਆਪਾਂ ਨੂੰ ਹੁੰਦਾ ਗਾ, ਬਹੁਤ ਜ਼ਿਆਦਾ ਔਖੀ ਹੁੰਦੀ ਹੈ ਵੀਡੀਓ ਬਣਾਉਣੀ, ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ।